ਹਾਂਜੀ ਦੋਸਤੋ ਜੀ, ਓਰੀਐਂਟਲ Insurance ਕੰਪਨੀ ਲਿਮਟਿਡ ਦੇ ਵਿੱਚ ਇੰਸ਼ੋਰੈਂਸ ਸੈਕਟਰ ਦੇ ਵਿੱਚ ਇੱਕ ਨਵੀਆਂ ਵੈਕੈਂਸੀਆਂ ਜਿਹੜੀਆਂ ਆਊਟ ਹੋ ਚੁੱਕੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਡੇਟ ਨੋਟ ਕਰ ਲਓ ਜੀ, ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਜਿਹੜੀ ਲਾਸਟ ਡੇਟ ਆ, ਯਾਦ ਰੱਖਣਾ ਜੀ, ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਹੈ ਤੇ ਜਨਵਰੀ ਦੇ ਮੰਥ ਦੇ ਵਿੱਚ ਹੀ ਜਿਹੜਾ ਇਹਦਾ ਪੇਪਰ ਵੀ ਹੋ ਜਾਵੇਗਾ। ਤੇ ਪੋਸਟਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ। ਟੋਟਲ ਪੋਸਟਾਂ ਦੋ ਸੌ ਪਚਾਸੀ ਪੋਸਟਾਂ ਜਰਨਲਿਸਟ ਦੀਆਂ ਨੇ ਤੇ ਹਿੰਦੀ ਆਫੀਸਰ ਦੀਆਂ ਪੰਦਰਾਂ ਪੋਸਟਾਂ ਨੇ। ਫਿਰ ਆਪਾਂ ਗੱਲ ਕਰਾਂਗੇ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, ਜਰਨਲਿਸਟ ਆਫੀਸਰ ਦੀਆਂ ਜਿਹੜੀਆਂ ਪੋਸਟਾਂ ਆ, ਉਹ ਹਰ ਇੱਕ ਕੈਂਡੀਡੇਟ ਭਰ ਸਕਦਾ ਜਿਹਨੇ ਗ੍ਰੈਜੂਏਸ਼ਨ ਕੀਤੀ ਹੈ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ ਇਹਦੇ ਵਿੱਚ ਜੇ ਤੁਸੀਂ ਫਾਰਮ ਫਿਲ ਕਰਨਾ, ਐਸਸੀ ਨੂੰ ਘੱਟੋ ਘੱਟ ਪਚਵੰਜਾ ਪਰਸੈਂਟ ਨੰਬਰ, ਜਿਹੜੇ ਕੈਂਡੀਡੇਟ ਐਸਸੀ ਨੇ ਉਹਨਾਂ ਨੇ ਪਚਵੰਜਾ ਪਰਸੈਂਟ ਮਾਰਕਸ ਜੇ ਹੈਗੇ ਨੇ ਤਾਂ ਹੀ ਉਹ ਫਾਰਮ ਫਿਲ ਕਰ ਸਕਦੇ ਨੇ। ਜੇ ਵੱਧ ਆ ਫਿਰ ਕੋਈ ਚੱਕਰ ਨਹੀਂ ਜੀ, ਘੱਟ ਆ ਫਿਰ ਨਹੀਂ ਤੁਸੀਂ ਭਰ ਸਕਦੇ। ਉਸ ਤੋਂ ਇਲਾਵਾ ਜਿਹੜੇ ਜਨਰਲ ਨੇ ਜਾਂ ਬਾਕੀ ਕੈਟਾਗਰੀ ਨੇ, ਉਹਨਾਂ ਨੂੰ ਸੱਠ ਪਰਸੈਂਟ ਮਿਨੀਮਮ ਮਾਰਕਸ ਚਾਹੀਦੇ ਹੀ ਚਾਹੀਦੇ ਨੇ, ਤਾਂ ਹੀ ਉਹ ਫਾਰਮ ਇਹ ਫਿਲ ਕਰ ਸਕਦੇ ਨੇ। ਉਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ ਏਜ ਦੀ। ਏਜ ਦੇ ਵਿੱਚ ਮਿਨੀਮਮ ਏਜ ਹੈਗੀ ਇੱਕੀ ਸਾਲ, ਮੈਕਸੀਮਮ ਹੈਗੀ ਹੈ ਜੀ ਤੀਹ ਸਾਲ। ਐਸਸੀ ਨੂੰ ਪੰਜ ਸਾਲ ਦੀ ਛੂਟ ਆ, ਓਬੀਸੀ ਨੂੰ ਤਿੰਨ ਸਾਲ ਦੀ ਛੂਟ ਹੈ, ਪਰਸਨ ਵਿਦ ਡਿਸੇਬਿਲਟੀ ਉਹਨੂੰ ਦਸ ਸਾਲ ਦੀ ਹੈ, ਐਕਸ ਸਰਵਿਸਮੈਨ ਨੂੰ ਪੰਜ ਸਾਲ ਦੀ ਹੈ ਤੇ ਉਹ ਕੋਈ ਡਿਫੈਂਸ ਦੇ ਵਿੱਚ ਹੈਗਾ ਜੀ ਉਹਨੂੰ ਤਿੰਨ ਸਾਲ ਦੀ ਹੈ, ਵਿਡੋ ਹੈ ਜਾਂ ਕੋਈ ਡਿਵੋਰਸੀ ਹੈ ਜਾਂ ਵਿਧਵਾ ਹੈ ਜਾਂ ਕਿਸੇ ਨੂੰ ਤਲਾਕਸ਼ੁਦਾ, ਉਹਦੇ ਉਹਨੂੰ ਨੌਂ ਸਾਲ ਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਕੋਈ ਇਸ ਸੈਕਟਰ ਦੇ ਵਿੱਚ ਪਹਿਲਾਂ ਹੀ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਅੱਠ ਸਾਲ ਦੀ ਛੂਟ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਾਂਗੇ ਜੀ ਫੀਸ ਦੀ। ਜਿਹੜੀ ਫੀਸ ਹੈਗੀ ਹੈ ਨੋਨ ਰਿਫੰਡੇਬਲ ਹੈ। ਇੱਕ ਵਾਰ ਤੁਸੀਂ ਫੀਸ ਭਰਾਤੀ ਹੈ, ਮੁੜ ਕੇ ਤੁਹਾਨੂੰ ਵਾਪਸ ਨਹੀਂ ਮਿਲਣੀ ਜੇ ਤੁਸੀਂ ਫਾਰਮ ਭਰ, ਚਾਹੇ ਤੁਸੀਂ ਪੇਪਰ ਦੇਣ ਜਾਓ ਚਾਹੇ ਨਾ ਦੇਣ ਜਾਓ। ਐਸਸੀ, ਐਸਟੀ ਤੇ ਫਿਜ਼ੀਕਲ ਜਿਹੜੇ ਹੈਂਡੀਕੈਪ ਨੇ, ਉਹਨਾਂ ਨੂੰ ਦੋ ਸੌ ਪੰਜਾਹ ਰੁਪਏ, ਬਾਕੀ ਜੋ ਵੀ ਜੀਐਸਟੀ ਲੱਗੂਗੀ। ਤੇ ਉਸ ਤੋਂ ਬਾਅਦ ਆ ਗਿਆ ਜੀ ਆਲ ਕੈਂਡੀਡੇਟ ਜਿਹੜੇ ਐਸਸੀ ਤੇ ਫਿਜ਼ੀਕਲ ਬੈਂਚਮਾਰਕ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਇੱਕ ਹਜ਼ਾਰ ਰੁਪਈਆ ਫੀਸ ਜਿਹੜੀ ਲੱਗੇਗੀ। ਇਸ ਲਈ ਕਿ ਅੱਜ ਇਹਨਾਂ ਫਾਰਮਾਂ ਨੂੰ ਤੁਸੀਂ ਅਪਲਾਈ ਕਰ ਲਓ ਜੀ ਤੇ ਇਹਦੇ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹ ਫਾਰਮ ਜ਼ਰੂਰ ਭਰਨ ਜੀ। ਧੰਨਵਾਦ ਜੀ।